ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਪਟਵਾਰ ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਉਲੀਕਣ ਦੀ ਚੇਤਾਵਨੀ ਦਿੱਤੀ ਗਈ। ਦਰਅਸਲ ਪਟਵਾਰ ਯੂਨੀਅਨ ਦੇ ਸੂਬਾ ਪ੍ਰਧਾਨ ਜਿਨ੍ਹਾਂ ਇਸ ਦੌਰਾਨ ਮੀਡੀਆ ਨੂੰ ਸੰਬੋਧਨ ਕੀਤਾ, ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਤਮਾਮ ਮੰਗਾਂ ਨੇ, ਟੇਬਲ ਟਾਕ ਦੇ ਨਾਲ ਉਹਨਾਂ ਮੰਗਾਂ ਦੇ ਹੱਲ ਦੀ ਉਹ ਮੰਗ ਕਰਦੇ ਨੇ। ਹਾਲਾਂਕਿ ਸਰਕਾਰਾਂ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹਾ ਹੀ ਕੀਤਾ ਜਾਂਦਾ ਰਿਹਾ, ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਰਿਹਾ, ਤਾਂ ਹੋਰ ਭਰਾਤਰੀ ਜਥੇਬੰਦੀਆਂ ਜਿਵੇਂ ਕਿ ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਉਹਨਾਂ ਦੇ ਵੱਲੋਂ ਸੂਬਾ ਪੱਧਰੀ ਪ੍ਰਦਰਸ਼ਨ ਉਲੀਕੇ ਜਾਣਗੇ। ਉਹਨਾਂ ਦਾ ਕਹਿਣਾ ਕਿ ਕਈ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਗਈ ਹੈ ਤੇ ਆਪਣੀਆਂ ਤਮਾਮ ਮੰਗਾਂ ਨੂੰ ਲੈ ਕੇ ਉਹਨਾਂ ਜਿੱਥੇ ਸੂਬਾ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਿਹੜੀਆਂ ਮੰਗਾਂ ਨੇ ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਹਾਲਾਂਕਿ ਧਿਆਨ ਨਾ ਦੇਣ ਦੀ ਸੂਰਤ ਦੇ ਵਿੱਚ ਇਹਨਾਂ ਸਖਤ ਐਕਸ਼ਨ ਲੈਂਦਿਆਂ ਹੋਇਆਂ ਧਰਨੇ ਪ੍ਰਦਰਸ਼ਨ ਉਲੀਕਣ ਦੀ ਵੀ ਚੇਤਾਵਨੀ ਦਿੱਤੀ ਹੈ।
ਕੀ ਨਾਮ ਹੈ?
ਮੇਰਾ ਨਾਮ ਜਸਕਰਨ ਸਿੰਘ ਗਹਿਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ, ਜਲ ਸਰੋਤ ਵਿਭਾਗ ਪੰਜਾਬ।
ਅੱਜ ਤੁਸੀਂ ਮੀਟਿੰਗ ਕਰ ਰਹੇ ਹੋ, ਕਾਹਦੇ ਸੰਬੰਧ ਵਿੱਚ?
ਅੱਜ ਅਸੀਂ ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨਾਂ ਤੋਂ ਜਿਹੜਾ ਨਹਿਰੀ ਪਟਵਾਰੀਆਂ ਦਾ ਬੜੇ ਵੱਡੇ ਪੱਧਰ ਤੇ ਸੰਘਰਸ਼ ਚੱਲ ਰਿਹਾ। ਅੱਜ ਅਸੀਂ ਪੰਜਾਬ ਦੀਆਂ ਸਾਡੀਆਂ ਜਿੰਨੀਆਂ ਡਿਵੀਜ਼ਨਾਂ ਦੇ ਪ੍ਰਧਾਨ ਸਾਹਿਬਾਨ ਆ ਜਾਂ ਸਾਡੇ ਸਰਕਲ ਪ੍ਰਧਾਨ ਸਾਹਿਬਾਨ ਆ ਜਾਂ ਸਟੇਟ ਦੇ ਕਮੇਟੀ ਮੈਂਬਰ ਸਾਹਿਬਾਨ ਆ ਨਹਿਰੀ ਪਟਵਾਰ ਯੂਨੀਅਨ ਦੇ, ਅਸੀਂ ਅੱਗੇ ਕਿਉਂਕਿ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਅਸੀਂ ਕਹਿ ਰਹੇ ਹਾਂ ਵੀ ਸਾਡੀਆਂ ਮੰਗਾਂ ਦਾ ਹੱਲ ਕਰੋ, ਭਾਵੇਂ ਟੇਬਲ ਟਾਕ ਤੇ ਬੈਠ ਕੇ ਗੱਲ ਕਰੋ, ਪਰ ਸਰਕਾਰ ਕੋਈ ਹਾਲੇ ਤੱਕ ਗੱਲਾਂ ਵੱਲ ਧਿਆਨ ਨਹੀਂ ਦੇ ਰਹੀ। ਤਾਂ ਅਸੀਂ ਅੱਗੇ ਫਿਰ ਕੋਈ ਐਕਸ਼ਨ ਉਲੀਕਣ ਜਾ ਰਹੇ ਹਾਂਗੇ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ, ਭਾਵੇਂ ਉਹ ਮੁਲਾਜ਼ਮ ਜਥੇਬੰਦੀਆਂ ਹੋਣ, ਭਾਵੇਂ ਕਿਸਾਨ ਜਥੇਬੰਦੀਆਂ ਹੋਣ, ਉਹਨਾਂ ਨਾਲ ਤਾਲਮੇਲ ਕਰਕੇ ਅਸੀਂ ਅੱਜ ਆਪਣੀ ਮੀਟਿੰਗ ਰੱਖੀ ਆ ਨਹਿਰੀ ਪਟਵਾਰ ਦੀ। ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਅਗਲੇ ਦਿਨਾਂ ਦੇ ਵਿੱਚ ਸਰਕਾਰ ਖਿਲਾਫ ਕੋਈ ਤਕੜਾ ਐਕਸ਼ਨ ਵਿੱਢਾਂਗੇ ਤਾਂ ਕਿ ਸਰਕਾਰ ਦੇ ਜਿਹੜੇ ਗੂੰਗੀ ਬੋਲੀ ਸਰਕਾਰ ਹੈ ਜਿਹੜੀ, ਉਹਦੇ ਕੰਨਾਂ ਤੱਕ ਆਵਾਜ਼ ਪਹੁੰਚ ਜੇ।
ਕਿਸਾਨ ਜਥੇਬੰਦੀਆਂ ਨਾਲ ਅਜੇ ਤੱਕ ਕੋਈ ਗੱਲਬਾਤ ਹੋਈ?
ਤਕਰੀਬਨ ਸਰ ਪੰਜਾਬ ਦੀਆਂ ਕਾਫੀ ਜਥੇਬੰਦੀਆਂ ਨਾਲ ਗੱਲਬਾਤ ਹੋ ਗਈ। ਕਿਸਾਨ ਜਥੇਬੰਦੀਆਂ ਜਿਵੇਂ ਰਾਜੇਵਾਲ ਸਾਹਿਬ ਹੋ ਗਏ, ਡੱਲੇਵਾਲ ਸਾਹਿਬ ਹੋ ਗਏ ਜਾਂ ਰੁਲਦੂ ਸਿੰਘ ਮਾਨਸਾ ਜੀ, ਮਤਲਬ ਤਕਰੀਬਨ ਕਾਫੀ ਜਥੇਬੰਦੀਆਂ ਨਾਲ ਗੱਲਬਾਤ ਹੋ ਗਈ। ਉਹਨਾਂ ਨੂੰ ਬੇਨਤੀ ਕੀਤੀ ਆ, ਉਹ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਇਹ ਪੰਜਾਬ ਦੇ ਪਾਣੀਆਂ ਦਾ ਮੁੱਦਾ, ਇਹ ਕੋਈ ਇਕੱਲਾ ਨਹਿਰੀ ਪਟਵਾਰੀਆਂ ਦਾ ਮੁੱਦਾ ਨਹੀਂ ਹੈਗਾ, ਇਹ ਬਹੁਤ ਸੰਵੇਦਨਸ਼ੀਲ ਮੁੱਦਾ। ਉਹ ਕਹਿੰਦੇ ਅਸੀਂ ਤੁਹਾਡੇ ਨਾਲ ਲੜਨ ਨੂੰ ਤਿਆਰ ਹਾਂ ਬਿਲਕੁਲ। ਇਸੇ ਕਰਕੇ ਅਸੀਂ ਅੱਜ ਜਿਹੜੀ ਹੰਗਾਮੀ ਮੀਟਿੰਗ ਰੱਖੀ ਹੈ ਨਹਿਰੀ ਪਟਵਾਰ ਦੀ ਸਟੇਟ ਕਮੇਟੀ ਦੀ।
ਕਈ ਦਿਨ ਹੋ ਗਏ ਇਹ ਮਸਲਾ ਉੱਠੇ ਨੂੰ, ਪਰ ਕਿਸਾਨ ਜਥੇਬੰਦੀਆਂ ਹਜੇ ਤੱਕ ਉੱਠ ਕੇ ਅੱਗੇ ਕਿਉਂ ਨਹੀਂ ਆਈਆਂ?
ਦੇਖੋ ਸਰ, ਗੱਲਬਾਤ ਤਾਂ ਚੱਲ ਰਹੀ ਹੈ, ਗੱਲਬਾਤ ਵੀ ਕਰ ਰਹੇ ਆ ਕਿਸਾਨ, ਪਰ ਮੈਂ ਤਾਂ ਪਹਿਲਾਂ ਵੀ ਬੇਨਤੀ ਕਰੀ ਸੀ ਵੀ ਜਿਵੇਂ ਐਡਾ ਸੰਵੇਦਨਸ਼ੀਲ ਮੁੱਦਾ, ਪੰਜਾਬ ਦੇ ਪਾਣੀਆਂ ਦਾ ਮੁੱਦਾ ਬਹੁਤ ਵੱਡੀ ਗੱਲ ਆ। ਜੇ ਪੰਜਾਬ ਦੇ ਪਾਣੀ ਖਤਮ ਹੋ ਗਏ ਤਾਂ ਧਰਤੀ ਬੰਜਰ ਹੋ ਜੂਗੀ, ਤੇ ਜੇ ਪੰਜਾਬ ਦੇ ਪਾਣੀਆਂ ਨੂੰ ਗਵਾਂਢੀ ਸੂਬੇ ਲੈ ਗਏ ਤਾਂ ਸਭ ਕੁਝ ਖਤਮ ਹੋ ਜਾਣਾ। ਜਿੰਨਾ ਇਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਪਹਿਲ ਕਰਨੀ ਚਾਹੀਦੀ ਸੀ, ਓਨੀ ਤਾਂ ਨਹੀਂ ਕੀਤੀ, ਪਰ ਫਿਰ ਵੀ ਸਾਡੇ ਨਾਲ ਜਥੇਬੰਦੀਆਂ ਤਕਰੀਬਨ ਆ ਰਹੀਆਂ ਔਰ ਬਹੁਤ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਕਰਨ ਨੂੰ ਤਿਆਰ ਆ ਜੀ।
ਵੱਡਾ ਐਕਸ਼ਨ ਕੋਈ ਉਲੀਕਿਆ ਜਾ ਸਕਦਾ?
ਹਾਂਜੀ, ਵੱਡਾ ਐਕਸ਼ਨ ਉਲੀਕਿਆ ਜਾ ਰਿਹਾ। ਅੱਜ ਸਟੇਟ ਦੀ ਮੀਟਿੰਗ ਆ ਜੀ। ਇਸ ਤੋਂ ਬਾਅਦ ਫਿਰ ਅਸੀਂ ਮੁਲਾਜ਼ਮ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨਾਲ, ਉਸ ਤੋਂ ਬਾਅਦ ਫਿਰ ਅਸੀਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨਾਲ ਗੱਲ ਕਰਕੇ ਕੋਈ ਵੱਡਾ ਐਕਸ਼ਨ ਉਲੀਕਾਂਗੇ ਜੀ।
ਸਰਕਾਰ ਨਾਲ ਕੋਈ ਗੱਲਬਾਤ ਹੋਈ, ਸਮਾਂ ਦਿੱਤਾ ਕੋਈ ਸਰਕਾਰ ਨੇ?
ਦੇਖੋ ਸਰ, ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ। ਸਰਕਾਰ ਦੇ ਕੰਨ ਤੇ ਬਿਲਕੁਲ ਜੂੰ ਨਹੀਂ ਸਰਕ ਰਹੀ। ਅਸੀਂ ਉਹਨਾਂ ਨੂੰ ਸਰਕਾਰੀ ਈਮੇਲ ਰਾਹੀਂ, ਅਸੀਂ ਉਹਨਾਂ ਦੇ ਨੁਮਾਇੰਦਿਆਂ ਰਾਹੀਂ, ਉਹਨਾਂ ਦੇ ਪੀਏ ਸਾਹਿਬ ਰਾਹੀਂ, ਓਐਸਡੀ ਰਾਹੀਂ, ਐਮਐਲਏਆਂ ਤੱਕ ਬਹੁਤ ਪਹੁੰਚ ਕੀਤੀ ਆ, ਪਰ ਮੈਨੂੰ ਨਹੀਂ ਲੱਗਦਾ ਵੀ ਮਤਲਬ ਉਹਨਾਂ ਸਾਡੀ ਕੋਈ ਆਵਾਜ਼ ਸੁਣਨ ਨੂੰ ਤਿਆਰ ਨਹੀਂ ਸਰਕਾਰ। ਤੇ ਅਸੀਂ ਹੁਣ ਇਸ ਤੋਂ ਬਾਅਦ ਜਿਹੜੀ ਸਾਡੀ ਹੁਣ ਹੈਗੀ ਵੀ ਕਿਉਂਕਿ ਸਾਨੂੰ ਲਗਾਤਾਰ ਮਹੀਨਾ ਹੋ ਗਿਆ ਸਰਕਾਰ ਦੀਆਂ ਮਿੰਨਤਾਂ ਕਰੀ ਜਾਂਦਿਆਂ ਨੂੰ, ਸਰਕਾਰ ਦੀਆਂ ਕੰਨਾਂ ਵੀ ਯਾਰ ਸਾਡੀ ਬੈਠ ਕੇ ਗੱਲ ਕਰ ਲਓ, ਪਰ ਜਿਹੜੇ ਹਿਸਾਬ ਨਾਲ ਸਰਕਾਰ ਦਾ ਹੈਗਾ ਉਹ ਸਰਕਾਰ ਗੱਲ ਨਹੀਂ ਸੁਣ ਰਹੀ। ਹੁਣ ਫਿਰ ਸਾਨੂੰ ਸਰਕਾਰ ਤੋਂ ਅੱਗੇ ਆਸ ਵੀ ਨਹੀਂ। ਹੁਣ ਅਸੀਂ ਸੰਘਰਸ਼ ਦੇ ਜ਼ੋਰ ਨਾਲ ਹੀ ਆਪਣਾ ਜਿਹੜਾ ਲੜਾਂਗੇ ਜੀ।
ਜਿਵੇਂ ਹੁਣ ਚੋਣਾਂ ਹੋ ਕੇ ਜਾ ਰਹੀਆਂ ਗਈਆਂ ਨੇ, ਉਹਦੇ ਵਿੱਚ ਵੀ ਵੱਡਾ ਘਾਟਾ ਪਿਆ ਗਿਆ ਇਹਨਾਂ ਨੂੰ ਵੋਟ ਬੈਂਕ ਦਾ। ਕਿਸ ਤਰ੍ਹਾਂ ਦੇਖਦੇ ਹੋ, ਕੋਈ ਮੁਲਾਜ਼ਮਾਂ ਦਾ ਗੁੱਸਾ ਦਿਖਾਈ ਦਿੱਤਾ?
ਦੇਖੋ ਜੀ, ਸਾਡੇ ਤਾਂ ਮੁਲਾਜ਼ਮਾਂ ਨੇ ਚੰਡੀਗੜ੍ਹ ਤੋਂ ਸਿਵਲ ਸੈਕਟਰੀਏਟ ਤੋਂ ਐਸੋਸੀਏਸ਼ਨ ਸਾਡੇ ਖਹਿਰਾ ਸਾਹਿਬ ਆ ਤੇ ਸਾਡੀਆਂ ਜਿੰਨੀਆਂ ਜਥੇਬੰਦੀਆਂ ਦਾ ਸਾਡਾ ਸਾਂਝਾ ਮੁਲਾਜ਼ਮ ਮੰਚ ਆ, ਅਸੀਂ ਤਾਂ ਐਲਾਨ ਕੀਤਾ ਸੀ ਪਹਿਲਾਂ ਹੀ ਕਿ ਸਾਡੇ ਮੁਲਾਜ਼ਮਾਂ ਦੀ ਇਹਨਾਂ ਨੇ ਕੋਈ ਮੰਗ ਨਹੀਂ ਮੰਗੀ ਤੇ ਇਹਨਾਂ ਨੂੰ ਅਸੀਂ ਸਿੱਧਾ ਕਿਹਾ ਸੀ ਕਿ ਅਸੀਂ ਤੁਹਾਨੂੰ ਦੱਸਾਂਗੇ ਤੇ ਉਹ ਅਸੀਂ ਦੱਸਿਆ ਗਾ ਜੀ, ਅਸੀਂ ਸ਼ਰੇਆਮ ਕਿਹਾ ਸੀਗਾ, ਅਸੀਂ ਇਹ ਤਾਂ ਪੂਰਾ ਫੈਕਟ ਪਿਆ ਜੀ।
ਜਿਹੜਾ ਇੱਕ ਨੋਟਿਸ ਜਾਰੀ ਕੀਤਾ ਗਿਆ ਸੀਗਾ ਨੋ ਪੇ ਨੋ ਵਰਕ, ਤੇ ਉਸ ਤੇ ਵੀ ਕੋਈ ਇਹਨਾਂ ਨੇ ਐਕਸ਼ਨ ਲਿਆ ਜਾਂ ਵੀ ਕੋਈ ਪਿੱਛੇ ਹਟੇ ਹੈਗੇ?
ਦੇਖੋ ਜੀ, ਸਾਡੀਆਂ ਜਥੇਬੰਦੀਆਂ ਬਹੁਤ ਸਹਿਯੋਗ ਦੇ ਰਹੀਆਂ, ਮੁਲਾਜ਼ਮ ਜਥੇਬੰਦੀਆਂ, ਪਰ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ ਉਸ ਤੇ, ਨਾ ਹੀ ਸਰਕਾਰ ਕੋਈ ਗੱਲਬਾਤ ਕਰਨ ਨੂੰ ਰਾਜੀ ਆ। ਜੇ ਕੁੱਲ ਮਿਲਾ ਕੇ ਗੱਲ ਕਰੀਏ ਵੀ ਸਰਕਾਰ ਕਿਸੇ ਵੀ ਮਸਲੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਜੀ। ਤੇ ਜੇਕਰ ਸਰਕਾਰ ਦੇ ਇਹੀ ਹਾਲਾਤ ਰਹੇ ਤਾਂ ਜਿਵੇਂ ਹੁਣ ਇਹਨਾਂ ਦਾ ਲੋਕ ਸਭਾ ਹਲਕੇ 'ਚ ਹਾਲ ਹੋਇਆ ਤੇ ਫਿਰ ਅੱਗੇ ਪੰਚਾਇਤੀ ਚੋਣਾਂ ਵੀ ਆਉਣੀਆਂ, ਅੱਗੇ ਐਮਸੀ ਦੀਆਂ ਚੋਣਾਂ ਵੀ ਆਉਣੀਆਂ, ਫਿਰ ਦੇਖਾਂਗੇ, ਕੋਈ ਗੱਲ ਨਹੀਂ। ਪਰ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ, ਮਤਲਬ ਇੰਨਾ ਨਹੀਂ ਹੋਣਾ ਚਾਹੀਦਾ। ਦੇਖੋ, ਅੱਗੇ ਵੀ ਸਰਕਾਰਾਂ ਬਹੁਤ ਆਈਆਂ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਰ ਜਿਹੜਾ ਇਹ ਸਰਕਾਰ ਨੇ ਮਤਲਬ ਇਹ ਰੁਖ ਅਪਣਾਇਆ, ਮੁਲਾਜ਼ਮਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਇਹ ਬਿਲਕੁਲ ਗਲਤ ਆ ਜੀ। ਮੁਲਾਜ਼ਮਾਂ ਦੀ ਗੱਲ ਸੁਣਨੀ ਚਾਹੀਦੀ ਹੈਗੀ।